ਮਿੱਤਰੋ, ਆਹ ਜਾਣਕਾਰੀ ਬੜੇ ਸਿਰੇ ਗੱਲਬਾਤ ਆ, ਸੌ ਸਾਲ ਪੁਰਾਣੀ ਜਾਣਕਾਰੀ ਆ, ਜਾਣੀ ਕਿ ਅੱਜ ਤੋਂ ਸੌ ਸਾਲ ਪਿੱਛੇ ਕਿਹੋ ਜਿਹੀਆਂ ਟ੍ਰੇਨਾਂ ਸਨ ਤੇ ਟ੍ਰੇਨਾਂ ਜਿਹੜੀਆਂ ਸੀਗੀਆਂ ਕਿਸ ਤਰ੍ਹਾਂ ਜਾਂਦੀਆਂ ਸੀਗੀਆਂ ਤੇ ਸਵਾਰੀਆਂ ਕਿਸ ਤਰ੍ਹਾਂ ਆਉਂਦੀਆਂ ਸੀਗੀਆਂ, ਹਨਾ। ਤੇ ਆਹ ਮਿੱਤਰੋ ਉਸ ਸਮੇਂ ਦਾ ਰੇਲਵੇ ਸਟੇਸ਼ਨ ਆ ਗਿਆ। ਸਵਾਰੀਆਂ ਬੈਠ ਚੁੱਕੀਆਂ ਵਾ ਡੱਬੇ ਤੇ। ਹੁਣ ਤਾਂ ਡੱਬੇ ਹਾਈ ਫਾਈ ਹੋ ਗਏ, ਪਰ ਉਸ ਟਾਈਮ ਦੇ ਡੱਬੇ ਸਾਰੇ ਲੱਕੜੀ ਦੇ ਤਿਆਰ ਹੋਏ ਸੀਗੇ। ਤੇ ਮਿੱਤਰੋ, ਆਹ ਇੱਕ ਲਾਈਨ ਵਿਛਾਈ ਹੋਈ ਸੀਗੀ, ਇਸ ਲਾਈਨ ਦੇ ਵਿੱਚ ਘੋੜੇ ਨੇ ਤੁਰਨਾ ਸੀਗਾ ਤੇ ਟਿਕਟਾਂ ਜਿਹੜੀਆਂ ਟ੍ਰੇਨ ਦੀਆਂ ਪਹਿਲਾਂ ਹੀ ਕੱਟੀਆਂ ਜਾਂਦੀਆਂ ਸੀਗੀਆਂ ਤੁਰਨ ਤੋਂ ਪਹਿਲਾਂ। ਤੇ ਆਹ ਘੋੜਾ ਜੋੜ ਦਿੱਤਾ ਤੇ ਆਹ ਹੁੱਕਾਂ ਪਾ ਕੇ ਮਿੱਤਰੋ ਤੇ ਘੋੜਾ ਤਿਆਰ ਆ, ਤੇ ਹੁਣ ਤੁਰਨ ਤੋਂ ਪਹਿਲਾਂ ਟਿਕਟਾਂ ਕੱਟੀਆਂ ਜਾਣੀਆਂ। ਲਓ ਜੀ, ਆਹ ਵੀਰ ਟਿਕਟਾਂ ਕੱਟ ਰਿਹਾ। ਸੌ ਸਾਲ ਪੁਰਾਣੀ ਵੀਡੀਓ ਵਾ। ਪਹਿਲਾਂ ਵੀ ਵੇਖੋ ਸਮਾਂ ਕਿਹੋ ਜਿਹਾ ਸੀਗਾ ਨਾ, ਸਿਰੇ ਗੱਲਬਾਤ ਸੀ ਪਹਿਲਾਂ ਵਾਲਾ ਸਮਾਂ, ਤੇ ਇੰਨੀਆਂ ਕੁ ਸਵਾਰੀਆਂ ਬਹਿੰਦੀਆਂ ਸੀਗੀਆਂ। ਹੁਣ ਵਾਲੀਆਂ ਟ੍ਰੇਨਾਂ ਤਾਂ ਵਿੱਚ ਮੈਂ ਨਾ ਪਤਾ ਹੀ ਨਹੀਂ ਕੋਈ ਕਿਵੇਂ ਬੈਠਾ, ਕੋਈ ਕਿਵੇਂ ਬੈਠਾ। ਮਿੱਤਰੋ, ਆਹ ਸਿਰੇ ਗੱਲਬਾਤ ਸੀ, ਸਾਰਾ ਕੁਛ ਖੁੱਲ੍ਹੇ ਡੁੱਲੇ ਦੇਖਦੇ ਜਾਣਾ। ਤੇ ਆਹ ਟ੍ਰੇਨ ਦੀ ਲੀਹ ਆ, ਟ੍ਰੇਨ ਦੀ ਲੀਹ ਵਿੱਚ ਇਹੋ ਜਿਹੀ ਮਿੱਟੀ ਪਾਈ ਹੁੰਦੀ ਘੋੜੇ ਵਾਸਤੇ ਬਈ ਘੋੜਾ ਇਸ 'ਤੇ ਆਸਾਨੀ ਨਾਲ ਤੁਰ ਪਵੇ। ਤੇ ਜਦੋਂ ਇਸ ਪਟੜੀ 'ਤੇ ਅੱਗੋਂ ਵੀ ਟ੍ਰੇਨ ਆ ਜਾਂਦੀ ਸੀ ਘੋੜੇ ਵਾਲੀ, ਤੇ ਮਿੱਤਰੋ ਕਿੱਦਾਂ ਫਿਰ ਉਸ ਨੂੰ ਜਾਣੀ ਕਿ ਰਾਹ ਪਾਇਆ ਜਾਂਦਾ ਸੀ। ਬਣੇ ਰਹੋ ਵੀਡੀਓ ਦੇ ਨਾਲ ਐਂਡ ਤਾਈਂ। ਲਓ ਜੀ, ਪਿੰਡਾਂ ਵਿੱਚ ਦੀ ਟ੍ਰੇਨਾਂ ਜਾਂਦੀਆਂ ਹੁੰਦੀਆਂ ਸੀ, ਲੀਹਾਂ ਕੱਢੀਆਂ ਹੋਈਆਂ ਸੀਗੀਆਂ। ਲਓ ਜੀ, ਬਾਕੀ ਦੋਸਤੋ ਕਮੈਂਟ ਕਰਕੇ ਜ਼ਰੂਰ ਦੱਸਿਓ ਜਿਨ੍ਹਾਂ ਦਾ ਸਮਾਂ ਇਸ ਵਿੱਚ ਦੀ ਲੰਘ ਚੁੱਕਿਆ ਵਾ ਤੇ ਜਿਨ੍ਹਾਂ ਨੇ ਜਾਣੀ ਕਿ ਵੇਖਿਆ ਹੋਇਆ ਵਾ, ਹਨਾ। ਹੁਣ ਵਾਲਿਆਂ ਨੇ ਤਾਂ ਕਾਹਦਾ ਵੇਖਿਆ, ਪਰ ਉਹਨਾਂ ਲਈ ਜਾਣਕਾਰੀ ਸ਼ੇਅਰ ਕਰਦੇ। ਲਓ ਵੀ ਮਿੱਤਰੋ, ਅੱਗੋਂ ਵੀ ਇੱਕ ਟ੍ਰੇਨ ਆ ਚੁੱਕੀ ਆ, Ghoda train. ਤੇ ਹੁਣ ਇਸ ਨੂੰ ਬਦਲਿਆ ਕਿਵੇਂ ਜਾਣਾ, ਪਟੜੀ ਇੱਕ ਆ ਤੇ ਟ੍ਰੇਨਾਂ ਦੋਨੇ ਆਪਸ ਵਿੱਚ ਆਹਮੋ ਸਾਹਮਣੇ ਹੋ ਚੁੱਕੀਆਂ, ਹਨਾ। ਤੇ ਟਾਈਮ ਹੁੰਦਾ ਸੀ ਇਹਨਾਂ ਦੇ ਵੀ, ਪਰ ਇੱਧਰਲੇ ਜਿਹੜੇ ਟ੍ਰੇਨ ਦੇ ਬੰਦੇ ਉੱਧਰਲੇ 'ਤੇ ਚੜ੍ਹ ਜਾਂਦੇ ਸੀਗੇ, ਉੱਧਰਲੇ ਇੱਧਰਲੇ 'ਤੇ ਚੜ੍ਹ ਜਾਂਦੇ ਸੀਗੇ। ਤੇ ਘੋੜਿਆਂ ਦੀਆਂ ਜਿਹੜੀਆਂ ਦਿਸ਼ਾਵਾਂ ਬਦਲੀਆਂ ਜਾਂਦੀਆਂ, ਇੱਧਰੋਂ ਘੋੜਾ ਦੂਜੇ ਪਾਸੇ ਪੈ ਜਾਂਦੇ, ਉੱਧਰਲਾ ਉੱਧਰਲੇ ਪਾਸੇ ਪੈ ਜਾਂਦਾ ਸੀ। ਤੇ ਇਸੇ ਤਰ੍ਹਾਂ ਜਾਣੀ ਕਿ ਟ੍ਰੇਨ ਨੂੰ ਮੋੜ ਪਾਇਆ ਜਾਂਦਾ ਸੀਗਾ। ਲਓ ਜੀ, ਸਵਾਰੀਆਂ ਇਸ ਤਰ੍ਹਾਂ ਚੇਂਜ ਹੋ ਜਾਂਦੀਆਂ ਸੀਗੀਆਂ। ਟਿਕਟਾਂ ਵਾਲਾ ਕੰਮ ਪਹਿਲਾਂ। ਲਓ ਜੀ, ਹੁਣ ਘੋੜੇ ਅਦਲਾ ਬਦਲੀ ਕਰਕੇ ਇੱਧਰ ਜੋੜ ਤੇ ਉਹਦੇ ਉੱਧਰ ਜੋੜ ਤੇ, ਉੱਧਰਲੀਆਂ ਸਵਾਰੀਆਂ ਇੱਧਰ, ਇੱਧਰਲੀਆਂ ਸਵਾਰੀਆਂ ਉੱਧਰ ਜਾਣ ਵਾਲੀਆਂ। ਲਓ ਵੀ ਮਿੱਤਰੋ, ਇਸ ਤਰ੍ਹਾਂ ਪਹਿਲਾਂ ਟ੍ਰੇਨ ਕੰਮ ਕਰਦੀ ਸੀਗੀ ਤੇ ਸਿਰੇ ਗੱਲਬਾਤ ਸੀ, ਵਧੀਆ ਸਮਾਂ ਸੀ, ਵਧੀਆ ਟਾਈਮ ਸੀ। ਹੁਣ ਆ ਜਿਹੜਾ ਟਾਈਮ ਬੜਾ ਕੀਮਤੀ ਆ, ਸਮਾਂ ਬੜਾ ਬਲਵਾਨ ਹੋ ਗਿਆ, ਹਨਾ। ਜੇ ਬੰਦਾ ਇੱਕ ਮਿੰਟ ਵੀ ਲੇਟ ਹੁੰਦਾ ਵਾ ਤੇ ਟ੍ਰੇਨ ਲੰਘ ਜਾਂਦੀ, ਉਹ ਮਿੱਤਰੋ ਭੱਜ ਕੇ ਵੀ ਬੰਦਾ ਚੜ੍ਹ ਜਾਂਦਾ ਸੀਗਾ ਜਾਂ ਰੋਕੀ ਵੀ ਜਾਂਦੀ ਸੀਗੀ। ਹੁਣ ਨੁਕਸਾਨ ਕਿੰਨੇ ਆ, ਪਰ ਆਹ ਜਿਹੜਾ ਸਮਾਂ ਸਮਾਂ ਹੀ ਸੀਗਾ। ਬਾਕੀ ਦੋਸਤੋ ਜਾਣਕਾਰੀ ਨੂੰ ਸ਼ੇਅਰ ਕਰਿਓ, ਬੜੀ ਵਧੀਆ ਵੀਡੀਓ ਆ ਤੇ ਸੌ ਸਾਲ ਪੁਰਾਣੀ ਵੀਡੀਓ। ਇਸ ਤਰ੍ਹਾਂ ਜਾਣੀ ਕਿ ਟ੍ਰੇਨਾਂ ਦੇ ਰਾਹ ਸੀਗੇ, ਟ੍ਰੇਨਾਂ ਸੀਗੀਆਂ, ਟ੍ਰੇਨ ਬੱਸ ਅੱਡੇ ਸੀਗੇ। ਤੇ ਬਾਕੀ ਦੋਸਤੋ ਸ਼ੇਅਰ ਕਰਿਓ। ਧੰਨਵਾਦ ਜੀ।